ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ 18 ਕਿੱਲਿਆਂ ਦਾ ਟੱਕ। ਬਹੁਤ ਹੀ ਸੋਹਣਾ ਟੱਕ ਆ, ਤਕਸੀਮ ਟੱਕ ਆਇਆ ਆਪਣੇ ਕੋਲੇ, ਵਿੱਚ ਪਾਣੀ ਦੇ ਸਾਧਨਾਂ ਨੂੰ ਵਧੀਆ ਹਨਾ ਮਿਲਣਗੇ ਤੁਹਾਨੂੰ, ਤੇ ਵਧੀਆ ਵਾਹਣ ਲੈ ਕੇ ਆਏ ਆ, ਜਾਣੀ ਕਿ ਬਹੁਤ ਹੀ ਖੇਤੀਯੋਗ ਹਨਾ, ਪੂਰਾ ਘੈਂਟ ਦਾ ਵਾਹਣ ਜਿਹੜਾ ਮੰਨਿਆ ਜਾਂਦਾ ਉਹੋ ਜਿਹਾ ਵਾਹਣ ਲੈ ਕੇ ਆਏ ਆ। ਤੇ ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਦੇ ਲਾਸਟ ਤੱਕ ਦੇਖ ਲਿਓ, ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇ ਦਿਆਂਗੇ, ਠੀਕ ਹੈ ਜੀ। ਤੇ ਬਾਕੀ ਘੈਂਟ ਗੱਲਬਾਤ ਅੱਜ ਦੀ ਵੀਡੀਓ 'ਚ ਹਨਾ, ਲਾਸਟ ਤੱਕ ਬਣੇ ਰਹੋ। ਪੂਰੇ ਘੈਂਟ ਸੌਦਾ ਤੁਹਾਡੇ ਲਈ ਲੈ ਕੇ ਆਏ ਆ। ਲੋਕੇਸ਼ਨ ਇਹੋ ਜਿਹੀ ਤੋਂ ਲੈ ਕੇ ਆਏ ਆ ਵੀ ਸਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹ ਲੋਕੇਸ਼ਨ ਦੇ ਬਹੁਤ ਸਾਰੇ ਕਮੈਂਟ ਆਉਂਦੇ ਸੀ ਵੀ ਸਾਨੂੰ ਆਹ ਲੋਕੇਸ਼ਨ ਦਾ ਕੋਈ ਘੈਂਟ ਵਾਹਣ ਦਿਖਾਓ, ਤਾਂ ਅੱਜ ਸਾਰਿਆਂ ਦੀ ਡਿਮਾਂਡ ਪੂਰੀ ਹੋਣ ਲੱਗੀ ਆ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ ਜੀ। ਤੇ ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣਾ ਘਰ, ਕੋਠੀ, ਪਲਾਟ ਵੇਚਣਾ ਚਾਹੁੰਦੇ ਹੋ ਜਾਂ ਕੋਈ ਜ਼ਮੀਨ ਸੇਲ ਕਰਨਾ ਚਾਹੁੰਦੇ ਹੋ ਤੇ ਜਾਂ ਕੋਈ tractor trali, ਕੋਈ ਵੀ ਖੇਤੀਬਾੜੀ ਸੰਦ, ਗੱਡੀਆਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡਾ ਐਡ ਕਰਵਾਉਣ ਲਈ WhatsApp number ਥੱਲੇ ਦਿੱਤਾ ਗਿਆ ਜੀ। ਇਹ ਨੰਬਰ ਦੇ ਉੱਤੇ ਤੁਸੀਂ 7 ਤੋਂ 8 ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਆ, 5-7 ਫੋਟੋਆਂ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਭੇਜ ਦੇਣੀ ਹੈ ਜੀ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲੱਗ ਜੂਗੀ ਜੀ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਹੋਰ ਵੀ ਅਲੱਗ-ਅਲੱਗ ਪਲੇਟਫਾਰਮਾਂ ਤੇ ਚੜ੍ਹਾ ਦਿੱਤੀ ਜਾਊਗੀ, ਜਿੱਥੇ ਤੁਹਾਨੂੰ ਘਰ ਬੈਠੇ ਹੀ ਸਹੂਲਤ ਮਿਲ ਜੂਗੀ ਆਪਦੀ ਚੀਜ਼ ਵੇਚਣ ਤੇ ਖਰੀਦਣ ਲਈ। ਆਪਣੇ ਚੈਨਲ ਤੇ ਹਨਾ ਕੰਮ ਹੋ ਜਾਂਦਾ, ਘਰ ਬੈਠੇ ਤੁਸੀਂ ਆਪਦਾ ਕੋਈ ਵੀ ਸੌਦਾ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਜਾਣਕਾਰੀ ਹੋਰ ਮੈਂ ਸ਼ੇਅਰ ਕਰਨਾ ਚਾਹੁੰਦਾ, ਜੋ ਵੀ ਵੀਰ ਕੋਈ ਆਪਦੇ ਕੋਈ ਕਿੱਤੇ ਦੀ ਐਡ ਕਰਾਉਣਾ ਚਾਹੁੰਦਾ, ਕੋਈ ਛੋਟਾ ਬਿਜ਼ਨਸ ਕਰਦਾ ਚਾਹੇ ਵੱਡਾ ਬਿਜ਼ਨਸ ਕਰਦਾ, ਉਹ ਆਪਦੀ ਪੇਡ ਐਡ ਕਰਵਾਉਣਾ ਚਾਹੁੰਦਾ ਫੇਸਬੁੱਕ ਥਰੂ ਬੂਸਟ ਐਡ, ਤੇ ਜਾਂ ਸਾਡੇ ਚੈਨਲ ਤੋਂ ਹੀ ਐਡ ਪ੍ਰਮੋਸ਼ਨ ਕਰਵਾਉਣਾ ਚਾਹੁੰਦਾ, ਤਾਂ ਅਸੀਂ ਉਹ ਐਡਾਂ ਵੀ ਕਰਦੇ ਹਾਂ। ਉਹਦੇ ਲਈ ਵੀ ਇਸੇ ਸੇਮ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਅਸੀਂ ਦੇ ਦਿਆਂਗੇ ਵੀ ਕਿਹੜੇ-ਕਿਹੜੇ ਪੈਕੇਜ ਤੁਸੀਂ ਲੈ ਸਕਦੇ ਹੋ, ਠੀਕ ਹੈ, ਤੇ ਆਪਣੇ ਬਿਜ਼ਨਸ ਨੂੰ ਤੁਸੀਂ ਬੂਸਟ ਕਰ ਸਕਦੇ ਹੋ, ਠੀਕ ਹੈ ਜੀ। ਇਹ ਆਪਣੇ ਕੋਲੇ ਜਿਹੜੀ ਸਰਵਿਸ ਹੈ ਇਹ ਵੀ ਅਵੇਲੇਬਲ ਆ, ਆਪਣੇ ਕੋਲੇ ਪੂਰੀ ਟੀਮ ਹੈ ਜਿਹੜੀ ਡਿਜੀਟਲ ਸਾਰਾ ਕੰਮ ਦੇਖਦੀ ਹੈ ਜੀ, ਠੀਕ ਹੈ ਜੀ। ਤੇ ਬਾਕੀ ਨਾਲ ਦੀ ਨਾਲ ਇਹ ਵੀ ਦੱਸ ਦਿਓ ਵੀ ਤੁਹਾਨੂੰ ਕਿਹੜੇ ਏਰੀਏ ਦੀ ਕੋਈ ਖਾਸ ਜ਼ਮੀਨ ਚਾਹੀਦੀ ਹੈ, ਤਾਂ ਅਸੀਂ ਉਹ ਵੀ ਤੁਹਾਡੇ ਹਨਾ ਤੁਹਾਡੇ ਹਿਸਾਬ ਨਾਲ ਉਹੀ ਜਿਹੀ ਜ਼ਮੀਨ ਲੈ ਕੇ ਅਸੀਂ ਹਾਜ਼ਰ ਹੋ ਜਾਂਗੇ। ਆਪਣੇ ਚੈਨਲ ਤੇ ਆਲਰੇਡੀ ਬਹੁਤ ਸਾਰੀਆਂ ਵੀਡੀਓ ਪਾ ਰੱਖੀਆਂ ਨੇ ਅਸੀਂ, ਤੁਸੀਂ ਉਹ ਵੀ ਜਾ ਕੇ ਚੈੱਕ ਕਰ ਲਿਓ। ਕਮੈਂਟਾਂ 'ਚ ਵੀ ਦੱਸ ਦਿਓ ਤੁਹਾਡਾ ਕਿੱਡਾ ਕੁ ਬਜਟ ਆ, ਤੁਸੀਂ ਕਿੰਨੀ ਕੁ ਜ਼ਮੀਨ ਲੈਣੀ ਹੈ, ਠੀਕ ਹੈ ਜੀ। ਤੇ ਇਹ ਜਾਣਕਾਰੀ ਦੇਣੀ ਜ਼ਰੂਰੀ ਹੁੰਦੀ ਹੈ। ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਤੁਸੀਂ ਪਹਿਲਾਂ ਵੀਡੀਓ ਬਾਹਲੀ ਲੰਮੀ ਕਰ ਦਿੰਦੇ ਹੋ, ਪਰ ਇਹ ਚੀਜ਼ਾਂ ਦੱਸਣੀਆਂ ਜ਼ਰੂਰੀ ਹੁੰਦੀਆਂ ਨੇ ਤਾਂ ਕਿ ਆਪਣੇ ਕੋਲੇ ਐਡ ਵੱਧ ਤੋਂ ਵੱਧ ਆ ਸਕੇ ਜੀ। ਸੋ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਵੀਡੀਓ ਕਰਦੇ ਹਾਂ ਸਟਾਰਟ। 18 ਕਿੱਲੇ ਜ਼ਮੀਨ ਲੈ ਕੇ ਆਏ ਹਾਂ, ਤਕਸੀਮ ਟੱਕ ਮਿਲੂਗਾ, 2 ਮੋਟਰਾਂ ਮਿਲਣਗੀਆਂ, ਇੱਕ ਇੰਜਨ ਵਾਲਾ ਬੋਰ ਮਿਲ ਜੂਗਾ। ਇਹ ਤਾਂ ਪਲੱਸ ਪੁਆਇੰਟ ਹੀ ਆ ਵੀ ਮੋਟਰਾਂ ਦਾ ਦੋ ਹੀ ਵਾਧੂ ਨੇ 9-9 ਕਿੱਲਿਆਂ ਤੇ, ਪਰ ਇੰਜਨ ਵਾਲਾ ਬੋਰ ਵੀ ਆ। ਕਈ ਵਾਰੀ ਕੋਈ ਲਾਈਟ 'ਚ ਫਲਟ ਪੈ ਗਿਆ ਤਾਂ ਇਦਾਂ ਨਹੀਂ ਵੀ ਤੁਹਾਡਾ ਪਾਣੀ ਨਹੀਂ ਸਰਨਾ, ਇੰਜਨ ਚਲਾਇਆ ਤੇ ਪਾਣੀ ਆਦਾ ਲਾਇਆ, ਠੀਕ ਹੈ ਜੀ। 18 ਕਿੱਲਿਆਂ ਦਾ ਟੱਕ, ਇੱਕੋ ਟੱਕ ਹੈ ਜੀ, ਪੂਰਾ ਡੱਬੇ ਵਰਗਾ ਚੌਰਸ ਟੱਕ ਮਿਲ ਜੂਗਾ। 18 ਕਿੱਲੇ ਜ਼ਮੀਨ ਹੈ। ਜ਼ਮੀਨ ਇਹੋ ਜਿਹੀ ਆ ਬਾਈ ਜੀ, ਸਾਰੀਆਂ ਫਸਲਾਂ ਹੁੰਦੀਆਂ ਨੇ, ਵਾਢੇ ਲਾ ਸਾਰੀਆਂ ਫਸਲਾਂ ਹੁੰਦੀਆਂ, ਕੋਈ ਸਬਜ਼ੀ ਲਾ ਲਓ, ਝੋਨਾ, ਕੋਈ ਮਰਜ਼ੀ ਹੈ ਨਾ, ਕੋਈ ਮਰਜ਼ੀ ਵੈਰਾਈਟੀ ਲਾ ਲਓ, ਮੁੱਛਲ ਜਿਹੜਾ ਮਰਜ਼ੀ ਤੁਸੀਂ ਝੋਨਾ ਲਾ ਲਿਓ, ਪੂਰੀਆਂ ਟੌਪ ਦੀਆਂ ਸਾਰੀਆਂ ਇੱਥੇ ਫਸਲਾਂ ਹੁੰਦੀਆਂ ਨੇ ਜੀ।
ਦੋ ਮੋਟਰਾਂ ਬਿਲਕੁਲ ਕੱਲਿਆਂ ਦੀਆਂ, ਕਿਸੇ ਨੂੰ ਕੋਈ ਪਾਣੀ ਦੀ ਬਾਰੀ ਨਹੀਂ ਦੇਣੀ, ਕਿਸੇ ਦਾ ਕੋਈ ਹਿੱਸਾ ਨਹੀਂ ਮੋਟਰਾਂ ਦੇ ਵਿੱਚ, ਕੱਲਿਆਂ ਦੀਆਂ ਨਰੋਲ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ ਜੀ। ਤੇ ਨਾਲ ਤੁਹਾਨੂੰ ਮੈਂ ਦੱਸਿਆ ਵੀ ਇੰਜਨ ਵਾਲਾ ਬੋਰ ਹੈ ਜਿਹੜਾ, ਉਹ ਵੀ ਐਕਸਟਰਾ ਮਿਲ ਜੂਗਾ। ਵਾਹਣ ਹੈ ਜਿਹੜਾ ਵੀ ਕਿਸੇ ਵੀ ਮਾਰ ਦੇ ਹੇਠਾਂ ਨਹੀਂ ਜੀ, ਨਾ ਕੋਈ ਪਸ਼ੂਆਂ ਦੀ ਮਾਰ ਹੈ, ਨਾ ਕੋਈ ਪਾਣੀ ਦੀ ਮਾਰ ਹੈ, ਕਿਸੇ ਵੀ ਤਰ੍ਹਾਂ ਦੀ ਮਾਰ ਦੇ ਹੇਠਾਂ ਨਹੀਂ ਆਉਂਦਾ ਵਾਹਣ। ਵਾਹਣ ਬਹੁਤ ਹੀ ਵਧੀਆ ਲੈਵਲ ਦੇ ਵਿੱਚ ਆ, ਵਾਹਣ ਬਹੁਤ ਹੀ ਸੋਹਣਾ ਟੱਕ ਤੁਹਾਨੂੰ ਮਿਲ ਜੂਗਾ ਜੀ। ਤੇ ਇੱਕ ਹੋਰ ਜਿਹੜਾ ਪਲੱਸ ਪੁਆਇੰਟ ਹੈ ਵੀ ਤਕਸੀਮ ਟੱਕ ਹੈ ਜੀ, ਕੋਈ ਚਾਚੇ ਤਾਇਆਂ ਨਾਲ ਵੱਟਾਂ ਦਾ ਰੌਲਾ ਨਹੀਂ, ਕੋਈ ਚਾਚੇ ਤਾਇਆਂ ਨਾਲ ਤਕਸੀਮ ਦਾ ਰੌਲਾ ਨਹੀਂ ਵੀ ਕਿੱਥੇ ਕੱਲ੍ਹ ਨੂੰ ਵਾਹਣ ਮਿਲੂਗਾ, ਕੋਈ ਪਈਆਂ ਦਾ ਰੌਲਾ ਨਹੀਂ, ਤੁਹਾਨੂੰ ਕੱਲਿਆਂ ਦੀ ਫਰਦ ਨਿਕਲਦੀ ਹੈ, 18 ਕਿੱਲਿਆਂ ਦੀ ਤਕਸੀਮ ਟੱਕ ਮਿਲੂਗਾ। ਇਹਦੇ ਵਿੱਚੋਂ ਜਿਹੜਾ 1.5 ਕਿੱਲੇ ਦਾ ਫਰੰਟ ਹੈ ਜੀ, ਤੁਹਾਨੂੰ ਰਾਹ ਪਹੀ ਦਾ ਰੌਲਾ ਵੀ ਨਹੀਂ, 1.5 ਕਿੱਲਾ ਫਰੰਟ ਲੱਗਦਾ ਜੀ। ਤੇ ਉਹ ਸਿੱਧਾ ਤੁਸੀਂ ਆਪਦੇ ਵਾਹਣ ਦੇ ਵਿੱਚ ਐਂਟਰ ਹੋ ਜਾਂਦੇ ਹੋ, ਰਾਹ ਦੇ ਉੱਪਰ 1.5 ਕਿੱਲੇ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ। ਉਦੋਂ ਬਾਅਦ ਤੁਸੀਂ ਆਪਦਾ ਵਾਹਣ ਦੇ ਵਿੱਚ ਐਂਟਰ ਹੋ ਜਾਂਦੇ ਹੋ ਤਾਂ ਵਧੀਆ ਹੈ ਨਾ ਆਪਦਾ ਸਾਰਾ ਸਿਸਟਮ ਅੱਗੇ ਬਣਾ ਸਕਦੇ ਹੋ। ਠੀਕ ਹੈ ਜੀ, ਸਾਰੀ ਜਾਣਕਾਰੀ ਮੈਂ ਦੇਤੀ ਜੀ। 18 ਕਿੱਲੇ ਜ਼ਮੀਨ ਹੈ, ਦੋ ਮੋਟਰਾਂ, ਇੰਜਨ ਵਾਲਾ ਬੋਰ ਪਲੱਸ ਪੁਆਇੰਟ ਹੈ, ਮਾਰ ਕਾਸੇ ਵੀ ਚੀਜ਼ ਦੀ ਨਹੀਂ, ਅੱਖਾਂ ਮੀਚ ਕੇ ਤੁਸੀਂ ਜਾ ਕੇ ਸੌਦਾ ਕਰ ਸਕਦੇ ਹੋ ਤੇ ਵਧੀਆ ਭਾਅ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਲੋਕੇਸ਼ਨ ਦੀ ਆਪਾਂ ਗੱਲ ਕਰ ਲੈਂਦੇ ਹਾਂ ਜੀ। ਲੋਕੇਸ਼ਨ ਹੈਗਾ ਏਰੀਆ ਨੇੜੇ ਰੋਪੜ ਸ਼ਹਿਰ ਹੈ ਜੀ, ਠੀਕ ਹੈ ਜੀ। ਤੇ ਡੀਸੀ ਆਫਿਸ ਤੋਂ ਇਹ 5 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈਗਾ ਜੀ ਇਹ ਵਾਹਣ ਜਿਹੜਾ 18 ਕਿੱਲੇ ਆਇਆ ਆਪਾਂ ਰੋਪੜ ਸ਼ਹਿਰ ਦੇ ਵਿੱਚ ਇਹ ਵਾਹਣ ਹੈ ਜੀ। ਤੇ 5 ਕਿਲੋਮੀਟਰ ਡੀਸੀ ਆਫਿਸ ਤੋਂ ਇਹ ਤੁਹਾਨੂੰ ਵਾਹਣ ਦੇਖਣ ਨੂੰ ਮਿਲ ਜੂਗਾ। ਟੱਕ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਕਮੈਂਟ ਸੀ ਬਾਈ ਸਾਨੂੰ ਰੋਪੜ ਸ਼ਹਿਰ ਦੀ ਕੋਈ ਜ਼ਮੀਨ, ਰੋਪੜ ਦੇ ਆਸ-ਪਾਸ ਦੇ ਏਰੀਏ ਦੀ ਕੋਈ ਜ਼ਮੀਨ ਚਾਹੀਦੀ ਆ, ਤਾਂ ਉਹਨੇ ਭਰਾਵਾਂ ਲਈ ਆਪਾਂ ਇਹ ਵੀਡੀਓ ਅੱਜ ਲੈ ਕੇ ਆਏ ਹਾਂ, ਠੀਕ ਹੈ। ਤੇ ਬਾਕੀ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਸਕਰੀਨ ਤੇ ਤੁਹਾਡੇ ਨੰਬਰ ਚਲਾ ਦਿੱਤਾ ਗਿਆ, ਇਹ ਨੰਬਰ ਹੈ, ਇਹ ਨੰਬਰ ਉੱਤੇ ਕਾਲ ਕਰਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ ਜੀ, ਠੀਕ ਹੈ। ਇਹਨਾਂ ਨਾਲ ਗੱਲ ਕਰ ਲਿਓ, ਜਾ ਕੇ ਵਾਹਣ ਦੇਖਿਓ, ਸਾਰਾ ਗੇੜਾ ਗੱਪਾਂ ਮਾਰਨ ਉੱਤੋਂ ਦੀ ਮਾਰ ਕੇ ਫਸਲਾਂ ਖੜੀਆਂ ਦੇਖ ਕੇ ਹਨਾ ਤੁਸੀਂ ਪੂਰੀ ਤਸੱਲੀ ਕਰਕੇ ਸੌਦਾ ਕਰ ਸਕਦੇ ਹੋ ਜੀ। ਤੇ ਪੂਰਾ ਪੱਕੇ ਪੈਰਾਂ ਦੇ ਹੋ ਕੇ ਬਿਆਨਾ ਕਰ ਸਕਦੇ ਹੋ। ਫਿਰ ਇੱਕ ਨੰਬਰ ਵਾਹਣ, ਇੱਕ ਨੰਬਰ ਮਾਹੌਲ ਆ, ਸਾਰੀ ਚੀਜ਼ਾਂ। ਇਸ ਤੋਂ ਇਲਾਵਾ ਇਹ ਨੰਬਰ ਤੇ ਕਾਲ ਕਰਕੇ ਬਾਈ ਜੀ ਤੁਸੀਂ ਹੋਰ ਵੀ ਖੇਤੀਯੋਗ ਜ਼ਮੀਨਾਂ ਖਰੀਦ ਸਕਦੇ ਹੋ, ਪਲਾਟ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਕੋਈ ਫਾਰਮ ਹਾਊਸ ਦੀ ਲੋੜ ਹੈ, ਕੋਠੀਆਂ ਦੀ ਲੋੜ ਹੈ, ਮਹਿੰਗੀਆਂ ਸਸਤੀਆਂ ਜ਼ਮੀਨਾਂ ਦੀ ਲੋੜ ਹੈ, ਹਨਾ, ਕੋਈ ਆਪਾਂ ਨੂੰ ਚਾਹੀਦੀ ਹੁੰਦੀ ਵੀ ਯਾਰ ਸਾਨੂੰ ਜ਼ਮੀਨ ਪਰ ਵਧੀਆ ਚਾਹੀਦੀ ਜਿੱਥੇ ਹਨਾ ਆਉਣ ਵਾਲੇ ਸਮੇਂ 'ਚ ਵੀ ਕੋਈ ਸ਼ਹਿਰ ਹੇਠ ਆ ਸਕੇ ਜਾਂ ਕਿਸੇ ਕਲੋਨੀ ਹੇਠ ਆ ਸਕੇ, ਵੀ ਉਹੀ ਜਿਹੀਆਂ ਮਹਿੰਗੀਆਂ ਜ਼ਮੀਨਾਂ ਦੀ ਵੀ ਲੋੜ ਹੋਵੇ, ਕਿਸੇ ਕਲੋਨੀ ਲਵੇ ਹੁੰਦੀ ਹੈ, ਕੋਈ ਸ਼ਹਿਰ ਲਵੇ, ਮਹਿੰਗੀਆਂ ਜ਼ਮੀਨਾਂ ਸਸਤੀਆਂ ਜ਼ਮੀਨਾਂ ਵੀ ਸੁਣ ਲਓ ਕਿੱਥੇ ਕਿੱਥੇ ਮਿਲ ਜਾਣਗੀਆਂ ਜੀ। ਮੇਨ ਜਿਹੜੀਆਂ ਜ਼ਮੀਨਾਂ ਇਹਦਾ ਕੰਮ ਹੋਊਗਾ ਚੰਡੀਗੜ੍ਹ, ਮੋਹਾਲੀ, ਖਰੜ, ਰੋਪੜ, ਨਵਾਂ ਸ਼ਹਿਰ, ਇੱਥੇ ਇੱਥੇ ਤੁਹਾਨੂੰ ਇਹ ਜ਼ਮੀਨਾਂ ਬਾਈ ਹੋਰੀ ਦਵਾ ਦੇਣਗੇ। ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ। ਇਹਨਾਂ ਕੋਲੇ ਹਰ ਪ੍ਰਕਾਰ ਦੀਆਂ ਕੋਠੀਆਂ, ਜ਼ਮੀਨਾਂ ਸਾਰੀਆਂ ਹੁੰਦੀਆਂ ਨੇ, ਠੀਕ ਹੈ ਜੀ। ਤੇ ਸਾਰੀ ਗੱਲਬਾਤ ਇਹਨਾਂ ਨਾਲ ਕਰ ਲਿਓ। ਅੱਜ ਵਾਲੇ 18 ਕਿੱਲਿਆਂ ਦੀ ਗੱਲ ਵੀ ਇਹਨਾਂ ਨਾਲ ਕਰਨੀ ਆ। ਹੋਰ ਵੀ ਜੇਕਰ ਤੁਹਾਡੀ ਕੋਈ ਰਿਕੁਆਇਰਮੈਂਟ ਆ ਤਾਂ ਇਹਨਾਂ ਨਾਲ ਗੱਲਬਾਤ ਕਰਕੇ ਹਨਾ ਤੁਸੀਂ ਆਪਦੀ ਰਿਕੁਆਇਰਮੈਂਟ ਫੁੱਲ ਫਿਲ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਆਪਾਂ ਹਰ ਇੱਕ ਵੀਡੀਓ 'ਚ ਤੁਹਾਨੂੰ ਕਹਿੰਦੇ ਆ ਬਾਈ ਜੀ, ਕੋਈ ਤੁਹਾਤੋਂ ਆਨਲਾਈਨ ਪੈਸਿਆਂ ਦੀ ਮੰਗ ਕਰਦਾ, ਠੀਕ ਆ, ਕੋਈ ਐਂ ਕਹਿ ਕੇ ਵੀ ਅਸੀਂ ਤੁਹਾਡੀ ਜ਼ਮੀਨ ਬੁੱਕ ਕਰ ਦਿੰਨੇ ਆ, ਤੁਸੀਂ ਆ ਜਾਓ, ਕੋਈ ਤੁਹਾਨੂੰ ਸਾਈ ਪਹਿਲਾਂ ਪਾ ਦਿਓ ਵੀ ਫੇਰ ਦੇਖਣ ਆਇਓ, ਇਹੋ ਜਿਹਾ ਕੰਮ ਨਾ ਹੀ ਤੁਸੀਂ ਕਰਨਾ, ਨਾ ਹੀ ਕਰਨ ਦੀ ਸਲਾਹ ਦਿੰਦੇ ਆ। ਅਵੇਅਰ ਰਹੋ, ਅੱਜ ਕੱਲ੍ਹ ਬਹੁਤ ਸਾਰੇ ਫਰਾਡ ਹੋ ਰਹੇ ਨੇ ਆਨਲਾਈਨ, ਤਾਂ ਸਾਰਿਆਂ ਤੋਂ ਬਚੋ ਜੀ। ਜੇਕਰ ਤੁਹਾਨੂੰ ਕੋਈ ਆਪਣੇ ਚੈਨਲ ਤੋਂ ਜ਼ਮੀਨ ਪਸੰਦ ਹੁੰਦੀ ਹੈ, ਨੰਬਰ ਦਿੱਤਾ ਹੁੰਦਾ, ਨੰਬਰ ਤੇ ਕਾਲ ਕਰਕੇ ਅਗਲੇ ਨਾਲ ਮੀਟਿੰਗ ਰੱਖ ਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ। ਅਗਲੇ ਕੋਲੇ ਜਾ ਕੇ ਬਿਆਨਾ ਕਰੋ ਪੱਕੇ ਪੈਰਾਂ ਤੇ, ਪੱਕੀ ਕਾਗਜ਼ਵਾਈ ਦੇ ਥਰੂ ਫਰਦ ਵਗੈਰਾ ਚੈੱਕ ਕਰਾ ਕੇ।
ਠੀਕ ਹੈ ਜੀ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਕਮੈਂਟ ਅਸੀਂ ਸਾਰੇ ਪੜ੍ਹਦੇ ਹਾਂ, ਸਾਰੇ ਕਮੈਂਟਾਂ ਨੂੰ ਪੜ੍ਹ ਕੇ ਕੋਈ ਵੀ ਕਮੀ ਹੁੰਦੀ ਹੈ ਤਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੀ ਜਾਂਦੀ ਹੈ, ਠੀਕ ਹੈ ਜੀ। ਤਾਂ ਕਰਕੇ ਕਮੈਂਟ ਲਾਜ਼ਮੀ ਆ ਕਰਨੇ, ਕਮੈਂਟ ਜ਼ਰੂਰ ਕਰ ਦਿਆ ਕਰੋ। ਭਰਾਵਾਂ ਅੱਗੇ ਇੱਕੋ ਹੀ ਹੈ ਨਾ ਰਿਕੁਐਸਟ ਹੁੰਦੀ ਹੈ, ਸਾਰੇ ਭਰਾ ਹੀ ਆਪਾਂ, ਤੇ ਕਮੈਂਟ, ਪੇਜ ਨੂੰ ਲਾਈਕ, ਫੋਲੋ, ਸ਼ੇਅਰ ਸਾਰਾ ਦੱਬ ਕੇ ਕਰ ਦਿਆ ਕਰੋ, ਆਪਾਂ ਦੱਬ ਕੇ ਰੱਖਣਾ ਕੰਮ ਤੇ, ਠੀਕ ਹੈ ਜੀ। ਤੇ ਮਿਲਦੇ ਆ ਇਹ ਜੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਰੱਬ ਰਾਖਾ।